ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਲਾਲੋ ਜੀ ਦੀ ਸਾਖੀ ਦੇ ਉਹ ਪਹਿਲੂ, ਉਹ ਪੱਖ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਬਾਰੇ ਅੱਜ ਤੋਂ ਪਹਿਲਾਂ ਤੁਸੀਂ ਇੰਨੀ ਬਰੀਕੀ 'ਚ, ਇੰਨੀ ਡੂੰਘਾਈ 'ਚ ਬਿਲਕੁਲ ਨਹੀਂ ਸੁਣਿਆ ਹੋਊਗਾ। ਸੋ ਅੱਜ ਦੀ ਇਸ ਸਾਖੀ ਨੂੰ ਬਹੁਤ ਹੀ ਕਰਮਾਂ ਵਾਲੇ ਹੋਵੋਗੇ ਤੁਸੀਂ ਜੇਕਰ ਪੂਰੀ ਸੁਣ ਲੈਂਦੇ ਹੋ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਭਾਈ ਲਾਲੋ ਜੀ ਦੇ ਪਿੰਡ ਕਿਵੇਂ ਗੁਰੂ ਪਾਤਸ਼ਾਹ ਜਾਂਦੇ ਆ, ਕਿਵੇਂ ਉਦਾਸੀਆਂ ਤੇ ਜਾਣ ਤੋਂ ਪਹਿਲਾਂ ਆਪਣੀ ਧਰਮ ਪਤਨੀ, ਆਪਣੀ ਭੈਣ ਬੇਬੇ ਨਾਨਕੀ, ਭਾਈਆ ਜੈ ਰਾਮ ਜੀ ਤੇ ਆਪਣੇ ਪਰਿਵਾਰ ਤੋਂ ਵਿਦਾ ਲੈਂਦੇ ਆ ਗੁਰੂ ਪਾਤਸ਼ਾਹ, ਉਹ ਸਾਰੀਆਂ ਚੀਜ਼ਾਂ ਤੁਸੀਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸੁਣ ਚੁੱਕੇ ਹੋ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਸਾਰਿਆਂ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫਿਰ ਆਪਣਾ ਬੈਲ ਆਈਕਨ ਦਬਾ ਦਿਓ, ਸੋ that ਕਿ ਤੁਹਾਨੂੰ ਸਾਰੀਆਂ ਵੀਡੀਓ ਮਿਲਦੀਆਂ ਰਹਿਣ। ਸੋ ਹੁਣ ਦੇਖੋ ਜੀ, ਗੁਰੂ ਨਾਨਕ ਸਾਹਿਬ ਜਿਹੜੇ ਹੈਗੇ ਆ ਉਹ ਸੈਦਪੁਰ ਜਾਂਦੇ ਆ, ਜਿਹਨੂੰ ਆਪਾਂ ਅੱਜ ਕੱਲ੍ਹ ਐਮਨਾਬਾਦ ਦੇ ਨਾਮ ਨਾਲ ਜਾਣਦੇ ਹਾਂ ਜੀ। ਇੱਥੇ ਅੱਜ ਕੱਲ੍ਹ ਗੁਰਦੁਆਰਾ ਰੋੜੀ ਸਾਹਿਬ ਵੀ ਹੈ, ਜੇਕਰ ਤੁਸੀਂ ਉੱਥੇ ਗਏ ਹੋਵੋਗੇ ਤਾਂ ਤੁਹਾਨੂੰ ਪਤਾ ਹੋਏਗਾ। ਸੋ ਜਦੋਂ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਸੈਦਪੁਰ ਗਏ ਆ ਨਾ ਜੀ, ਤਾਂ ਭਾਈ ਲਾਲੋ ਜੀ ਹੁਣ ਇੱਥੇ ਰਹਿੰਦੇ ਨੇ ਤੇ ਬੜੀ ਹੀ ਕਮਾਈ ਵਾਲਾ, ਸੱਚਾ ਸੁੱਚਾ ਤੇ ਸਿਦਕੀ ਹੈ ਭਾਈ ਲਾਲੋ ਜੀ। ਇੱਕ ਇਤਿਹਾਸਕਾਰ ਹੋਏ ਨੇ ਜੀ, ਤੁਸੀਂ ਸਭ ਨੇ ਸੁਣਿਆ ਹੋਊਗਾ, ਜਿਨ੍ਹਾਂ ਦਾ ਨਾਮ ਹੈ ਭਾਈ ਕਾਹਨ ਸਿੰਘ ਨਾਭਾ। ਉਹ ਥੋੜ੍ਹਾ ਜਿਹਾ ਹਵਾਲਾ ਦਿੰਦੇ ਨੇ ਉਹ ਭਾਈ ਲਾਲੋ ਜੀ ਦੇ ਪਰਿਵਾਰ ਬਾਰੇ, ਉਹਨਾਂ ਦੇ ਪਿਛੋਕੜ ਬਾਰੇ। ਸੋ ਪਹਿਲਾਂ ਆਪਾਂ ਭਾਈ ਲਾਲੋ ਜੀ ਦੇ ਬਾਰੇ ਥੋੜ੍ਹਾ ਜਿਹਾ ਜਾਣਨਾ ਕਰਦੇ ਹਾਂ। ਕਹਿੰਦੇ ਆ ਭਾਈ ਲਾਲੋ ਜੀ, ਉਹ ਭਾਈ ਕਾਹਨ ਸਿੰਘ ਨਾਭਾ ਜੀ ਲਿਖਦੇ ਨੇ ਕਿ ਉਹ ਜਿਹੜੇ ਭਾਈ ਲਾਲੋ ਜੀ ਹੈ ਉਹ ਘਟੌੜਾ ਗੋਤ ਦੇ ਤਰਖਾਣ ਸਨ। ਇਹ ਮੈਂ ਕੇਵਲ ਹਿਸਟਰੀ ਦੇਣ ਲਈ ਤੁਹਾਨੂੰ ਦੱਸ ਰਹੀ ਹਾਂ, ਇਹਨੂੰ ਕਿਰਪਾ ਕਰਕੇ ਕਿਸੇ ਵੀ ਜਾਤ ਪਾਤ ਦੇ ਨਾਲ ਜੋੜ ਕੇ ਇਸ ਸਾਖੀ ਨੂੰ ਸੁਣਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਸਮਾਂ ਪਹਿਲਾਂ ਜਾਤਾਂ ਪਾਤਾਂ ਦੇ ਜਾਲ ਵਿੱਚੋਂ ਬਾਹਰ ਕੱਢਿਆ ਜੀ। ਸੋ ਇਹ ਲਾਲੋ ਜੀ ਤਰਖਾਣ ਸਨ, ਸੰਤੋਖੀ ਸੀ, ਕੀਰਤੀ ਸੀ ਤੇ ਰੱਬ ਦੇ ਭੈ ਤੇ ਭਉ ਵਾਲਾ ਸੀ। ਭਾਈ ਲਾਲੋ ਜੀ ਦੇ ਘਰੋਂ ਜੋ ਬੀਬੀ ਸੀ, ਜੋ ਉਹਨਾਂ ਦੀ ਧਰਮ ਪਤਨੀ, ਉਹ ਵੀ ਬਹੁਤ ਹੀ ਭਾਵਨਾ ਵਾਲੀ ਲੜਕੀ ਸੀ। ਇਹਨਾਂ ਦੀ ਇੱਕ ਬੇਟੀ ਸੀ ਤੇ ਪੁੱਤਰ ਕੋਈ ਨਹੀਂ ਸੀ। ਸੰਗਤ ਜੀ, ਕਹਿੰਦੇ ਆ ਭਾਈ ਕਾਹਨ ਸਿੰਘ ਨਾਭਾ ਜੀ ਅੱਗੇ ਭਾਈ ਲਾਲੋ ਜੀ ਬਾਰੇ ਲਿਖਦੇ ਹੋਏ ਕਿ 47 ਤੱਕ ਤਾਂ ਉਹਨਾਂ ਦੀ ਜਿਹੜੀ ਸੰਤਾਨ ਸੀ ਭਾਈ ਲਾਲੋ ਜੀ ਦੀ, ਉਹ ਪਾਕਿਸਤਾਨ ਦੇ ਪਿੰਡ ਤਤਲਾ ਵਿਖੇ ਰਹਿੰਦੀ ਰਹੀ ਹੈ। ਇੰਨਾ ਕੁ ਹਵਾਲਾ ਦਿੱਤਾ ਉਹਨਾਂ ਨੇ ਭਾਈ ਲਾਲੋ ਜੀ ਦੇ ਪਿਛੋਕੜ ਬਾਬਤ।
ਹੁਣ ਸਾਖੀ ਨੂੰ ਅੱਗੇ ਲੈ ਕੇ ਜਾਂਦੇ ਹਾਂ ਜੀ। ਤੇ ਜਦੋਂ ਗੁਰੂ ਪਾਤਸ਼ਾਹ ਸੈਦਪੁਰ ਭਾਈ ਲਾਲੋ ਦੇ ਘਰ ਕੋਲ ਪਹੁੰਚਦੇ ਨੇ, ਭਾਈ ਲਾਲੋ ਜੀ ਆਪਣੇ ਘਰ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਸੰਦ ਬਣਾ ਰਹੇ ਸੀ। ਇਹ ਸਾਰਾ ਕੁਝ ਆਪਾਂ ਪਿਛਲੀ ਵੀਡੀਓ 'ਚ ਦੱਸ ਚੁੱਕੇ ਹਾਂ, ਸੋ ਤੁਸੀਂ ਉਹਨੂੰ ਪੂਰਾ ਸੁਣ ਸਕਦੇ ਹੋ। ਇੱਥੇ ਇੱਕ ਬੇਨਤੀ ਕਰਨੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਗੁਰਬਾਣੀ ਦੇ ਵਿੱਚ 7 ਵਾਰੀ ਵੇ ਲਾਲੋ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਕਿਹਾ ਹੈ, ਵੇ ਲਾਲੋ ਤੇ ਹੇ ਲਾਲੋ। ਆਪਣੇ ਜੀਵਨ 'ਚ ਦੋ ਸਿੱਖਾਂ ਦਾ ਖਾਸ ਤੌਰ ਤੇ ਗੁਰੂ ਪਾਤਸ਼ਾਹ ਜ਼ਿਕਰ ਕਰਦੇ ਨੇ, ਇੱਕ ਬਾਬੇ ਮਰਦਾਨਾ ਜੀ ਦਾ ਤੇ ਦੂਜਾ ਭਾਈ ਲਾਲੋ ਜੀ ਦਾ। ਸੋ ਜਦੋਂ ਗੁਰੂ ਸਾਹਿਬ ਇੱਥੇ ਘਰ ਕੋਲ ਪਹੁੰਚੇ ਹੈ, ਬਾਰ-ਬਾਰ ਖੇਤਾਂ 'ਚ ਭਾਈ ਲਾਲੋ ਜੀ ਦਾ ਘਰ ਹੈ, ਆਪਣੇ ਘਰ 'ਚ ਕੰਮ ਕਰਦਾ ਪਿਆ ਏ ਤੇ ਗੁਰੂ ਸਾਹਿਬ ਜੀ ਇਹਨੂੰ ਆਵਾਜ਼ ਦਿੰਦੇ ਨੇ, ਲਾਲੋ ਘਰ ਹੈ? ਉੱਤਰ ਮਿਲਿਆ, ਜੀ ਹਾਂ ਘਰ ਹਾਂ। ਤੇ ਮਹਾਰਾਜ ਅੰਦਰ ਵੜਦੇ ਆ ਤੇ ਪੁੱਛਦਾ, ਜੀ ਤੁਸੀਂ ਕੌਣ ਹੋ? ਉੱਤਰ ਦਿੰਦੇ ਆ ਸਤਿਗੁਰ ਜੀ, ਕਹਿੰਦੇ ਲਾਲੋ ਅਸੀਂ ਮੁਸਾਫਰ ਹਾਂ। ਅੱਗੋਂ ਲਾਲੋ ਨਾਲੇ ਕਿੱਲਾ ਘੜੀ ਜਾ ਰਿਹਾ ਤੇ ਨਾਲੇ ਕਹਿ ਰਿਹਾ, ਜੀ ਇਹ ਸਾਰਾ ਸੰਸਾਰ ਹੀ ਉਂਝ ਤਾਂ ਮੁਸਾਫਰਖਾਨਾ ਹੈ। ਅੱਗੋਂ ਸਤਿਗੁਰੂ ਜੀ ਪੁੱਛਦੇ ਨੇ, ਲਾਲੋ ਕੀ ਕਰਦਾ ਪਿਆ ਏ? ਜੀ ਮੈਂ ਕਿੱਲੇ ਘੜ ਰਿਹਾ। ਤੇ ਪਾਤਸ਼ਾਹ ਜੀ ਅੱਗੋਂ ਹੱਸ ਕੇ ਕਹਿ ਦਿੰਦੇ ਆ ਕਿ ਲਾਲੋ ਸਾਰੀ ਜ਼ਿੰਦਗੀ ਕਿੱਲੇ ਘੜੀ ਜਾਵੇਂਗਾ। ਇਹ ਲਾਲੂ ਫਿਰ ਇੰਨਾ ਪੁੱਛਣ ਤੋਂ ਬਾਅਦ ਦੁਬਾਰਾ ਗੁਰੂ ਪਾਤਸ਼ਾਹ ਜੀ ਦੇ ਮੁਖ ਵੱਲ ਵੇਖਦਾ ਤੇ ਪੁੱਛਦਾ ਹੈ ਕਿ ਤੁਸੀਂ ਮੁਸਾਫਰ ਤਾਂ ਹੋ, ਪਰ ਤੁਸੀਂ ਹੋ ਕੌਣ? ਮੇਰੇ ਤਾਈਂ ਕੀ ਕੰਮ ਹੈ ਜੀ? ਮਹਾਰਾਜ ਜੀ ਕਹਿੰਦੇ ਆ, ਪਹਿਚਾਣ ਮੈਨੂੰ ਲਾਲੋ। ਲਾਲੋ ਕਹਿੰਦਾ, ਜੀ ਮੈਂ ਜਾਣਦਾ ਨਹੀਂ ਤੁਸੀਂ ਕੌਣ ਹੋ, ਪਰ ਜਦੋਂ ਭਾਈ ਮਰਦਾਨਾ ਜੀ ਨੇ ਲਾਲੋ ਨੂੰ ਕਿਹਾ ਨਾ ਕਿ ਇਹ ਨਾਨਕ ਨਿਰੰਕਾਰ ਹੈ ਜੋ ਤਲਵੰਡੀ ਤੋਂ ਆਏ ਨੇ, ਤਾਂ ਬਸ ਫੇਰ ਕੀ ਸੀ, ਇਹ ਸੁਣਨ ਦੀ ਦੇਰ ਸੀ ਤੇ ਭਾਈ ਲਾਲੋ ਜੀ ਉਸੇ ਵਕਤ ਸਭ ਕੰਮ ਵਿੱਚ ਹੀ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ। ਇਹਦਾ ਮਤਲਬ ਇਹ ਹੈ ਸੰਗਤ ਜੀ ਇੱਥੇ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਮਹਿਮਾ ਸੀ, ਜਿਹੜੀ ਵਡਿਆਈ ਸੀ ਜਾਂ ਕਹਿ ਲਓ ਪ੍ਰਸਿੱਧੀ ਸੀ, ਉਹਦੇ ਬਾਰੇ ਭਾਈ ਲਾਲੋ ਜੀ ਨੂੰ ਪਤਾ ਸੀ, ਸੈਦਪੁਰ ਵਾਸੀਆਂ ਨੂੰ ਇਸ ਬਾਬਤ ਪਤਾ ਸੀ। ਇੱਥੇ ਇੱਕ ਗੱਲ ਬਹੁਤ ਜ਼ਰੂਰੀ ਹੈ ਦੱਸਣੀ, ਇਤਿਹਾਸ ਦੇ ਕਿਸੇ ਵੀ ਗ੍ਰੰਥ, ਕਿਸੇ ਵੀ ਕਿਤਾਬ ਜਾਂ ਕਿਸੇ ਵੀ ਹਵਾਲੇ 'ਚ ਇਹ ਨਹੀਂ ਤੁਹਾਨੂੰ ਲਿਖਿਆ ਮਿਲੂਗਾ ਕਿ ਭਾਈ ਲਾਲੋ ਜੀ ਦੀ ਮਿਲਣੀ ਇਸ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਕਦੇ ਹੋਈ ਸੀ। ਨਾ ਭਾਈ ਲਾਲੋ ਜੀ ਕਦੇ ਸੁਲਤਾਨਪੁਰ ਲੋਧੀ ਗਏ ਸੀ, ਨਾ ਉਹ ਕਦੇ ਤਲਵੰਡੀ ਬਾਬਾ ਜੀ ਨੂੰ ਮਿਲੇ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਦੂਰ ਦੂਰ ਤੱਕ ਹੋਣ ਕਰਕੇ ਉਹਨਾਂ ਬਾਰੇ ਬਹੁਤ ਸਾਰੇ ਲੋਕ ਜਾਣਦੇ ਸੀ ਤੇ ਉਹਨਾਂ ਦਾ ਸਤਿਕਾਰ ਕਰਦੇ ਸੀ, ਜਿਨ੍ਹਾਂ ਵਿੱਚੋਂ ਭਾਈ ਲਾਲੋ ਜੀ ਵੀ ਇੱਕ ਸੀ।
ਭਾਈ ਲਾਲੋ ਜੀ ਦੇ ਘਰ ਗੁਰੂ ਸਾਹਿਬ ਜੀ ਪਹਿਲੀ ਵਾਰ ਜਾਂਦੇ ਆ ਇੱਥੇ, ਪਰ ਇਹ ਗੱਲ ਬਹੁਤ ਸਪਸ਼ਟ ਹੈ ਕਿ ਭਾਈ ਲਾਲੋ ਜੀ ਦੀ ਜਿਹੜੀ ਨੀਅਤ ਆ ਉਹ ਬਹੁਤ ਸਾਫ਼ ਤੇ ਪਵਿੱਤਰ ਸੀ, ਤਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਘਰ ਉਹਦੇ ਤੇ ਬਖਸ਼ਿਸ਼ ਕਰਨ ਪਹੁੰਚਦੇ ਨੇ, ਕਿਉਂਕਿ ਨੀਅਤ ਬਹੁਤ ਚੰਗੀ ਹੈ। ਗੁਰਬਾਣੀ ਵਿੱਚ ਵੀ ਆਪਾਂ ਸੁਣਦੇ ਹਾਂ ਕਿ ਨਾਨਕ ਘਰ ਹੀ ਬੈਠਿਆਂ ਸੋ ਮਿਲੈ ਜੇ ਨੀਅਤ ਰਾਸ ਕਰੇ। ਹੁਣ ਦੂਜੇ ਪਾਸੇ ਸੈਦਪੁਰ ਦਾ ਹੀ ਇੱਕ ਹਾਕਮ ਸੀ ਜਿਹਦਾ ਨਾਮ ਸੀ ਜ਼ਾਲਮ ਖਾਨ। ਇਹਦਾ ਇੱਕ ਅਹਿਲਕਾਰ ਸੀ ਜੀ, ਜੋ ਕਿ ਵੱਡਾ ਅਫਸਰ ਸੀ, ਇਹਦਾ ਸਾਰਾ ਕਰਤਾ ਧਰਤਾ ਸੀ, ਕੰਮ ਧੰਦੇ ਇਹਦੇ ਕਰਦਾ ਸੀਗਾ। ਉਹਦਾ ਨਾਮ ਸੀ ਮਲਕ ਭਾਗੋ ਤੇ ਇਹ ਖੱਤਰੀ ਜਾਤ ਵਿੱਚੋਂ ਸੀ। ਸੋ ਇੱਥੇ ਵੀ ਆਪਾਂ ਜਾਤਾਂ ਦਾ ਹਵਾਲਾ ਕੇਵਲ ਹਿਸਟਰੀ ਤੋਂ ਜਾਣੂ ਕਰਾਉਣ ਲਈ ਤੇ ਇਸ ਜਿਹੜੀ ਸਾਖੀ ਦੇ ਡੂੰਘਾਈ 'ਚ ਜਿਹੜੀ ਵਿਆਖਿਆ ਕਰਨ ਲਈ ਦੱਸ ਰਹੇ ਹਾਂ ਜੀ। ਹੁਣ ਉਸ ਸਮੇਂ ਵਰਨ ਵੰਡ ਹੁੰਦੀ ਸੀ ਜੀ, ਉੱਚੀਆਂ ਤੇ ਨੀਚੀਆਂ ਜਾਤਾਂ ਦੇ ਮੁਤਾਬਕ ਲੋਕਾਂ ਦੇ ਨਾਲ ਵਿਵਹਾਰ ਤੇ ਵਰਤਾਓ ਕੀਤਾ ਰੱਖ ਜਾਂਦਾ ਸੀ। ਸੋ ਵਰਨ ਵੰਡ ਦੇ ਮੁਤਾਬਕ ਭਾਈ ਲਾਲੋ ਨੂੰ ਲੋਕ ਸੂਦਰ ਕਹਿੰਦੇ ਸੀ ਤੇ ਮਲਕ ਭਾਗੋ ਆਪਣੇ ਵਰਨ ਮੁਤਾਬਕ ਵੱਡਾ ਸੀ, ਉੱਚਾ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਭਾਈ ਲਾਲੋ ਜੀ ਦੇ ਘਰ ਚਰਨ ਪਾਉਂਦੇ ਨੇ। ਗੁਰੂ ਸਾਹਿਬ ਭਾਈ ਲਾਲੋ ਜੀ ਦੀ ਕਿਰਤ, ਭਾਈ ਲਾਲੋ ਜੀ ਦੀ ਨਿਮਰਤਾ, ਸਦਭਾਵਨਾ ਤੇ ਰੂਹਾਨੀਅਤ ਦੇ ਪੱਖ ਤੋਂ ਗਏ ਸੀ ਉਹਦੇ ਤੇ ਬਖਸ਼ਿਸ਼ ਕਰਨ। ਹਜ਼ੂਰ ਸੱਚੇ ਪਾਤਸ਼ਾਹ ਜੀ ਉਹਦੀ ਨਿੱਕੀ ਜਿਹੀ ਕੁੱਲੀ 'ਚ ਜਾਂਦੇ ਆ ਤੇ ਇਸ ਗੱਲ ਨੂੰ ਬਿਲਕੁਲ ਸਿੱਧ ਕਰ ਦਿੰਦੇ ਆ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਦੂਜੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਇੱਕ ਹੋਰ ਆਉਂਦੀ ਹੈ, ਜਿਹਨੂੰ ਕਿ ਗੁਰੂ ਰਾਮਦਾਸ ਜੀ ਨੇ ਵੀ ਕਈ ਵਾਰ ਵਰਤਿਆ। ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿੱਥੇ ਭਾਵਨਾ ਹੋਵੇ ਉੱਥੇ ਨਾ ਇਮਾਰਤ ਦੇਖੀ ਜਾਂਦੀ ਹੈ, ਨਾ ਕੋਈ ਸਹੂਲਤ ਦੇਖੀ ਜਾਂਦੀ ਹੈ। ਜਿਸ ਬੰਦੇ ਦੇ ਅੰਦਰ ਗੁਰੂ ਪ੍ਰਤੀ ਭਾਵਨਾ ਹੋਵੇਗੀ, ਉਸ ਬੰਦੇ ਦੀ ਝੌਂਪੜੀ ਵਿੱਚ ਵੀ ਮੇਰਾ ਸਤਿਗੁਰ ਆਪ ਚੱਲ ਕੇ ਜਾਂਦਾ। ਦੂਜੇ ਪਾਸੇ ਭਾਵਨਾ ਤੋਂ ਬਿਹੂਣੇ ਲੋਕ, ਕੋਈ ਅਰਬਾਂਪਤੀ ਬੰਦਾ ਜੇ ਮਹਿਲ ਤੇ ਬੰਗਲੇ ਵੀ ਬਣਾ ਕੇ ਬੈਠ ਜੇ, ਮੇਰਾ ਗੁਰੂ ਉਹਦੇ ਨੇੜੇ ਵੀ ਨਹੀਂ ਜਾਂਦਾ। ਇੱਥੇ ਆਪਾਂ ਗੱਲ ਭਾਵਨਾ ਤੋਂ ਬੇਹੂਣ ਲੋਕਾਂ ਦੀ ਕਰ ਰਹੇ ਹਾਂ ਜੀ, ਜਿਨ੍ਹਾਂ ਅੰਦਰ ਭਾਵਨਾ ਨਹੀਂ ਹੋਵੇ। ਹੁਣ ਇੱਥੇ ਗੁਰਬਾਣੀ ਦਾ ਇੱਕ ਜਿਹੜਾ ਸ਼ਬਦ ਆ ਹੋਰ ਸੁਣਨਾ ਜ਼ਰੂਰੀ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਿ ਰਾਜਨ ਕੌਣ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਇਹ ਸ਼ਬਦ ਇੱਥੇ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਪਰਮਾਤਮਾ ਦੀ ਭਗਤੀ ਕਰਨ ਵਾਲਾ, ਉਹਦੇ ਨਾਮ ਨਾਲ ਜੁੜਿਆ ਰਹਿਣ ਵਾਲਾ ਆਪਣੀ ਪ੍ਰੇਮਾ ਭਗਤੀ ਤੇ ਭਾਉ ਨਾਲ ਉਸ ਵਾਹਿਗੁਰੂ ਨੂੰ ਪਾ ਸਕਦਾ ਹੈ, ਫਿਰ ਚਾਹੇ ਉਹਦੇ ਕੋਲ ਦੁਨੀਆ ਦੀ ਕੋਈ ਵੀ ਸਹੂਲਤ ਨਾ ਹੋਵੇ, ਕੇਵਲ ਭਾਵਨਾ ਹੋਣੀ ਜ਼ਰੂਰੀ ਹੈ ਜੀ। ਸੋ ਗੁਰੂ ਸਾਹਿਬ ਇਸ ਕਰਕੇ ਉਸ ਗਰੀਬ ਕੀਰਤੀ ਤੇ ਕਮਾਈ ਵਾਲੇ ਭਾਈ ਲਾਲੋ ਜੀ ਦੇ ਘਰ ਗਏ ਸਨ, ਉਹਦੇ ਤੇ ਕਿਰਪਾ ਬਖਸ਼ਿਸ਼ ਕਰਨ। ਹੁਣ ਆਪਾਂ ਸਾਖੀ ਨੂੰ ਅੱਗੇ ਤੋਰਦੇ ਹੋਏ ਗਾਂਹ ਦੱਸਦੇ ਹਾਂ ਤੁਹਾਨੂੰ ਕੀ ਹੁੰਦਾ। ਹੁਣ ਜਦੋਂ ਗੁਰੂ ਜੀ ਉਹਦੇ ਘਰ ਦੇ ਅੰਦਰ ਜਾ ਕੇ ਪਹਿਲੀ ਵਾਰ, ਮੇਰੇ ਸਤਿਗੁਰੂ ਨੇ ਪਹਿਲੀ ਵਾਰ ਆਪਣੇ ਜੀਵਨ ਦੇ ਵਿੱਚ ਆਪਣੇ ਮੁਖੋਂ ਹੀ ਫਰਮਾਇਆ, ਹਜ਼ੂਰ ਕਹਿੰਦੇ ਆ ਸੱਚੇ ਪਾਤਸ਼ਾਹ ਕਿ ਮੈਨੂੰ ਭੁੱਖ ਲੱਗੀ ਹੈ ਲਾਲੋ, ਕੁਝ ਛਕਣਾ ਹੈ। ਹੁਣ ਤੁਸੀਂ ਦੇਖੋ ਜੀ, ਉਸੇ ਪਿੰਡ ਵਿੱਚ ਬਸ ਕੋਈ ਕੁ ਦੂਰ ਮਲਕ ਭਾਗੋ ਆਪਣੇ ਬਜ਼ੁਰਗਾਂ ਦੀ ਨਿਮਿਰਤ ਬ੍ਰਹਮ ਭੋਜ ਕਰ ਰਿਹਾ ਹੋ। ਉਹਨੇ ਸਾਰੇ ਵਰਨਾਂ ਦੇ ਲੋਕ ਬੁਲਾਏ ਐ, ਵਰਨਾਂ ਤੋਂ ਭਾਵ ਹਰ ਦਬਕੇ ਦੇ, ਹਰ ਜਾਤ ਤੇ ਹਰ ਰੁਤਬੇ ਦੇ ਲੋਕ ਬੁਲਾਏ ਐ। ਪਰ ਇੱਧਰ ਹਜ਼ੂਰ ਸੱਚੇ ਪਾਤਸ਼ਾਹ ਜੀ ਉੱਥੇ ਜਾਣ ਦੀ ਬਜਾਏ ਭਾਈ ਲਾਲੋ ਜੀ ਦੀ ਕੁੱਲੀ 'ਚ ਆ ਕੇ ਕੁਝ ਖਾਣ ਲਈ ਕਹਿ ਰਹੇ ਨੇ ਮੇਰੇ ਗਰੀਬ ਨਵਾਜ਼ ਜੀ। ਮਲਕ ਭਾਗੋ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਸਾਰੇ ਪਿੰਡ 'ਚ ਸੱਦਾ ਦਿਓ, ਹਰ ਕੋਈ ਇਸ ਬ੍ਰਹਮ ਭੋਜ ਵਿੱਚ ਆ ਕੇ ਪ੍ਰਸ਼ਾਦਾ ਪਾਣੀ ਛਕੇ। ਇਹ ਜਿਹੜਾ ਬ੍ਰਹਮ ਭੋਜ ਆ, ਇਹਦੇ ਵਿੱਚ ਕੋਈ ਸੰਤ, ਕੋਈ ਫਕੀਰ ਹੋਵੇ ਜਾਂ ਦੇਖੋ ਕੋਈ ਪਿੰਡ 'ਚ ਅਤਿਥੀ ਜਾਂ ਮਹਿਮਾਨ ਆਇਆ ਹੋਵੇ, ਉਹਨੂੰ ਵੀ ਬੁਲਾਵਾ ਭੇਜੋ ਜਾਂ ਮੈਨੂੰ ਦੱਸੋ। ਫਿਰ ਉਹਦੇ ਬੰਦੇ ਅੱਗੋਂ ਉਹਨੂੰ ਕਹਿੰਦੇ ਆ ਜੀ, ਲਾਲੋ ਦੇ ਘਰ ਇੱਕ ਖੱਤਰੀ ਜਿਹਨੂੰ ਲੋਕ ਨਾਨਕ ਨਿਰੰਕਾਰੀ ਮਹਾਂਪੁਰਖ ਪ੍ਰਮਾਤਮਾ ਦੇ ਨਾਂ ਨਾਲ ਨਵਾਜਦੇ ਨੇ, ਉਹ ਆਏ ਹੋਏ ਹੈ। ਇਹ ਸੁਣ ਕੇ ਪਹਿਲਾਂ ਤਾਂ ਮਲਕ ਭਾਗੋ ਬਹੁਤ ਤੜਫਿਆ, ਕਹਿੰਦਾ ਬੇਦੀ ਤੇ ਲਾਲੋ ਦੀ ਝੌਂਪੜੀ 'ਚ। ਉਹਨੇ ਆਦਮੀ ਭੇਜੇ ਕਿ ਜਾਓ ਤੇ ਜਲਦੀ ਨਾਨਕ ਨੂੰ ਬੁਲਾ ਕੇ ਲਿਆਓ ਕਿ ਮੇਰੇ ਘਰ ਆ ਕੇ ਬ੍ਰਹਮ ਭੋਜ ਛਕਣ। ਮੈਂ ਮਨਾਂ ਮੂੰਹੀ ਦੇਸੀ ਘਿਓ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਪਕਵਾਨ ਤਿਆਰ ਕਰਾਏ ਨੇ, ਉੱਥੇ ਕੀ ਹੈ ਝੌਂਪੜੀ 'ਚ। ਸੋ ਸੰਗਤ ਜੀ, ਉਹਦਾ ਆਦਮੀ ਆ, ਉਹ ਆਉਂਦਾ ਤੇ ਹਜ਼ੂਰ ਨੂੰ ਜਦੋਂ ਬੁਲਾਉਂਦਾ ਤਾਂ ਹਜ਼ੂਰ ਜੀ ਕਹਿੰਦੇ ਆ ਕਿ ਮੈਨੂੰ ਲੋੜ ਨਹੀਂ ਬ੍ਰਹਮ ਭੋਜ ਦੀ, ਮੈਂ ਇੱਥੇ ਬ੍ਰਹਮ ਭੋਜ ਛਕਣ ਨਹੀਂ ਆਇਆ। ਉਹ ਵਾਪਸ ਚਲਾ ਗਿਆ ਜੀ। ਮਲਕ ਭਾਗੋ ਨੇ ਫੇਰ ਦੂਜੀ ਵਾਰੀ ਬੰਦਾ ਭੇਜਿਆ, ਕਹਿੰਦਾ ਨਾਨਕ ਜੀ ਨੂੰ ਜਾ ਕੇ ਕਹੋ ਕਿ ਮੈਂ ਚਾਰੇ ਵਰਨਾਂ ਨੂੰ ਸੱਦਾ ਦਿੱਤਾ, ਲਾਲੋ ਵੀ ਆਏ। ਬੰਦਾ ਆਉਂਦਾ ਤੇ ਆ ਕੇ ਕਹਿੰਦਾ ਬਾਬਾ ਜੀ ਚਾਰੇ ਵਰਨਾਂ ਦੇ ਲੋਕ ਆ ਰਹੇ ਨੇ, ਤੁਸੀਂ ਵੀ ਆਓ ਤੇ ਲਾਲੋ ਨੂੰ ਵੀ ਨਾਲ ਲੈ ਚੱਲੋ। ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਮੈਂ ਕਿਸੇ ਵਰਨ ਦਾ ਨਹੀਂ, ਮੇਰਾ ਕੋਈ ਵਰਨ ਨਹੀਂ।
ਫਿਰ ਉਹ ਵਾਪਸ ਚਲਾ ਗਿਆ। ਇੱਧਰ ਭਾਈ ਲਾਲੋ ਜੀ ਉੱਠੇ ਤੇ ਆਪਣੀ ਪਤਨੀ ਨੂੰ ਜਾ ਕੇ ਪੁੱਛਦੇ ਨੇ ਕਿ ਘਰ ਵਿੱਚ ਕੀ ਹੈ ਖਾਣ ਪੀਣ ਨੂੰ, ਗੁਰੂ ਨਾਨਕ ਪਾਤਸ਼ਾਹ ਜੀ ਕੁਝ ਛਕਣਾ ਚਾਹੁੰਦੇ ਨੇ। ਸੋ ਕਹਿੰਦੇ ਨੇ ਕੋਧਰੇ ਦੀ ਰੋਟੀ ਤੇ ਸਾਗ ਸੀ ਜੀ ਘਰ ਵਿੱਚ। ਕਈ ਥਾਵਾਂ ਤੇ ਪੁਰਾਤਨ ਜਨਮ ਸਾਖੀ 'ਚ ਆਪਾਂ ਨੂੰ ਉੱਥੇ ਬਾਜਰੇ ਦੀ ਰੋਟੀ ਵੀ ਲਿਖਿਆ ਮਿਲਦਾ, ਪਰ ਖੈਰ ਜ਼ਿਆਦਾ ਕਰਕੇ ਆਪਾਂ ਕੋਧਰੇ ਦੀ ਰੋਟੀ ਸੁਣਿਆ, ਸੋ ਉਸੇ ਮੁਤਾਬਕ ਆਪਾਂ ਗੱਲ ਕਰਾਂਗੇ। ਕਹਿੰਦੇ ਆ ਸਾਗ ਜਿਹੜਾ ਉਹ ਪਹਿਲਾਂ ਦਾ ਰਿੱਝਿਆ ਪਿਆ ਸੀ, ਜਿਵੇਂ ਦੋ ਤਿੰਨ ਡਾਂਗਾਂ ਆਮ ਸੁਆਣੀਆਂ ਘਰ ਬਣਾ ਲੈਂਦੀਆਂ, ਤੇ ਰੋਟੀ ਉਸ ਬੀਬੀ ਨੇ ਚੁੱਲ੍ਹੇ ਤੇ ਤਾਜ਼ੀ ਗੁਰੂ ਪਾਤਸ਼ਾਹ ਲਈ ਪਕਾਈ ਸੀ। ਪਰ ਰੋਟੀ ਪਾਣੀ ਬਣਾਉਣ ਤੋਂ ਪਹਿਲਾਂ ਉਹਦੀ ਘਰਵਾਲੀ ਉੱਠੀ ਤੇ ਰੋਟੀ ਪਾਣੀ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਉਹਨੇ ਆਪਦੇ ਹੱਥ ਧੋਤੇ ਤੇ ਜਿੱਥੇ ਬੈਠ ਕੇ ਪਾਤਸ਼ਾਹ ਜੀ ਨੇ ਭੋਜਨ ਛਕਣਾ ਸੀ, ਜਿੱਥੇ ਹਜ਼ੂਰ ਜੀ ਨੂੰ ਬਿਠਾਉਣਾ ਸੀ, ਉੱਥੇ ਚੌਂਕੇ ਤੇ ਪੋਚਾ ਫੇਰਨ ਲੱਗ ਪਈ। ਜਦੋਂ ਪੋਚਾ ਫੇਰ ਰਹੀ ਹੈ ਤੇ ਫਿਰ ਤਿਆਰ ਕਰਦੀ ਪਈ ਹੈ ਤੇ ਲਾਲੂ ਨੂੰ ਕਹਿੰਦੀ ਹੈ ਕਿ ਸਤਿਗੁਰਾਂ ਜੀ ਨੂੰ ਲੈ ਆਓ, ਚੌਂਕਾ ਤਿਆਰ ਹੈ। ਲਾਲੂ ਜੀ ਕਹਿੰਦੇ ਗੁਰੂ ਸਾਹਿਬ ਨੂੰ ਕਿ ਆਓ ਗੁਰੂ ਸਾਹਿਬ ਜੀ, ਚੌਂਕਾ ਤਿਆਰ ਹੈ, ਪ੍ਰਸਾਦ ਪਾਓ, ਚਰਨ ਪਾਓ। ਹਜ਼ੂਰ ਕਹਿੰਦੇ, ਲਾਲੂ ਕਿਹੜਾ ਚੌਂਕਾ? ਲਾਲੂ ਕਹਿੰਦਾ, ਮਹਾਰਾਜਾ ਦੇਖੋ ਚੌਂਕਾ ਤਿਆਰ ਕੀਤਾ, ਗੋਬਰ ਨਾਲ ਮਿੱਟੀ ਨਾਲ ਸੁੱਚਾ ਕਰ ਦਿੱਤਾ। ਸਤਿਗੁਰ ਕਹਿੰਦੇ, ਐ ਲਾਲੋ, ਸਾਰੀ ਧਰਤੀ ਨਾਨਕ ਦਾ ਚੌਂਕਾ, ਛਕਣੇ ਤਾਂ ਦੋ ਪ੍ਰਸ਼ਾਦੇ ਐ, ਮੈਨੂੰ ਇੱਥੇ ਲਿਆ ਦੇ। ਆ ਮਨ ਦਾ ਵਹਿਮ ਜਿਹੜਾ ਉਹ ਕੱਢ, ਇਹ ਸਾਰੀ ਜ਼ਮੀਨ, ਇਹ ਸਾਰੀ ਧਰਤੀ ਹੀ ਮੇਰਾ ਚੌਂਕਾ ਹੈ। ਉਸ ਵਕਤ ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਸ਼ਾਦਾ ਛਕਣ ਲੱਗਦੇ ਨੇ, ਮਰਦਾਨਾ ਜੀ ਦੇ ਮਨ ਵਿੱਚ ਜ਼ਰੂਰ ਆਇਆ ਸੰਗਤ ਜੀ, ਕਿਉਂਕਿ ਹਲੇ ਗੁਰੂ ਪਾਤਸ਼ਾਹ ਜੀ ਦੀਆਂ ਉਦਾਸੀਆਂ ਦੀ ਇਹ ਸ਼ੁਰੂਆਤੀ ਦਿਨ ਨੇ, ਹਲੇ ਮਰਦਾਨਾ ਜੀ ਗੁਰੂ ਪਾਤਸ਼ਾਹ ਜੀ ਨੂੰ ਸਮਝ ਰਹੇ ਨੇ। ਵੈਸੇ ਇਹ ਜਿਹੜਾ ਗੁਰਸਿੱਖ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿੱਤਰ ਪਿਆਰਾ ਭਾਈ ਮਰਦਾਨਾ, ਇਹਨਾਂ ਨੇ ਸੱਚੇ ਪਾਤਸ਼ਾਹ ਜੀ ਦੀ ਘੱਟੋ ਘੱਟ 54 ਸਾਲ ਆਪਣੇ ਜੀਵਨ ਦੇ ਬਤੀਤ ਕੀਤੇ ਨੇ ਜੀ। 54 ਦਿਨ ਨਹੀਂ, 54 ਮਹੀਨੇ ਨਹੀਂ, 54 ਸਾਲ ਇਹ ਜਿਹੜੇ ਭਾਈ ਮਰਦਾਨਾ ਜੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿੰਦੇ ਨੇ, ਉਹਨਾਂ ਨੂੰ ਸਮਝਦੇ ਨੇ, ਜਾਣਦੇ ਨੇ, ਉਹਨਾਂ ਨੂੰ ਮਾਣਦੇ ਨੇ। 1480 ਤੋਂ ਲੈ ਕੇ 1534 ਤੱਕ ਕਦੇ ਵੀ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨਾਲ ਕਹਿ ਲਓ ਕਿ ਝਗੜਾ ਨਹੀਂ ਕੀਤਾ, ਉਹਨਾਂ ਦੇ ਹੁਕਮ ਖਿਲਾਫੀ ਨਹੀਂ ਕੀਤੀ, ਵਾਅਦਾ ਖਿਲਾਫੀ ਨਹੀਂ ਕੀਤੀ। ਹਾਲਾਂਕਿ ਬਹੁਤ ਸਾਰੇ ਪ੍ਰਚਾਰਕ ਭਾਈ ਮਰਦਾਨਾ ਜੀ ਨੂੰ ਇੱਕ ਮਜ਼ਾਕੀਆ ਜਿਹਾ ਪਾਤਰ ਸਮਝ ਕੇ ਜਾਂ ਬੋਲ ਕੇ ਪੇਸ਼ ਕਰਦੇ ਨੇ, ਪਰ ਦਰਅਸਲ ਉਹ ਬਹੁਤ ਹੀ ਪਿਆਰਾ ਗੁਰਸਿੱਖ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕਾਫੀ ਅਜ਼ੀਜ਼ ਸਨ।
ਹਾਂ, ਉਹ ਗੁਰੂ ਪਾਤਸ਼ਾਹ ਜੀ ਮਰਦਾਨੇ ਦਾ ਜੀ ਲਵਾਉਣ ਲਈ ਕਦੇ-ਕਦੇ ਆਪਣੇ ਮਿੱਤਰ ਦੇ ਨਾਲ ਹਾਸੀਆਂ ਖੇਡੀਆਂ ਕਰਦੇ ਸੀ ਜਾਂ ਜਾਣ ਬੁੱਝ ਕੇ ਉਹਨਾਂ ਨੂੰ ਭੇਜ ਦਿੰਦੇ ਸੀ ਕਿ ਜਾ ਦੇ ਪਰਿਵਾਰ ਨੂੰ ਮਿਲਿਆ ਜਾਂ ਕੁਝ ਛਕਣ ਨੂੰ ਭਾਲ ਕੇ ਲਿਆ ਜੰਗਲ ਦੇ ਵਿੱਚੋਂ, ਕਿਉਂਕਿ ਗੁਰੂ ਪਾਤਸ਼ਾਹ ਜੀ ਇੱਕ ਬਹਾਨੇ ਨਾਲ, ਇੱਕ ਵਿਧ ਨਾਲ ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗਿਆਂ ਦਾ ਉਧਾਰ ਕਰਨਾ ਚਾਹੁੰਦੇ ਸਨ। ਸੋ ਇਹਨਾਂ ਦੇ ਮਨ ਵਿੱਚ ਆਉਂਦਾ ਹੈ ਵੀ ਇੱਕ ਪਾਸੇ ਪਕਵਾਨ 36 ਪਦਾਰਥ ਸੱਦਾ ਆ ਰਿਹਾ, ਗੁਰੂ ਪਾਤਸ਼ਾਹ ਜਾ ਨਹੀਂ ਰਹੇ, ਤੇ ਇੱਕ ਪਾਸੇ ਆ ਸਾਗ। ਮਹਾਰਾਜ ਜੀ ਨੇ ਕਿਹਾ, ਮਰਦਾਨਿਆ, ਸੱਤ ਕਰਤਾਰ ਕਹਿ ਕੇ ਛਕ ਤੇ ਫੇਰ ਦੱਸ। ਇਤਿਹਾਸ ਕਹਿੰਦਾ ਭਾਈ ਮਰਦਾਨਾ ਜੀ ਨੇ ਉਹ ਪ੍ਰਸ਼ਾਦ ਮੂੰਹ ਵਿੱਚ ਪਾਇਆ ਤੇ ਇੰਜ ਲੱਗਾ ਜਿਵੇਂ ਅੰਮ੍ਰਿਤ ਮੁਖ ਵਿੱਚ ਚਲਾ ਗਿਆ ਹੋਵੇ। ਭਾਈ ਮਰਦਾਨਾ ਜੀ ਦਾ ਅੰਦਰ ਤੱਕ ਸੁੱਚਾ ਹੋ ਗਿਆ ਤੇ ਕਹਿੰਦਾ, ਪਾਤਸ਼ਾਹ, ਇੰਜ ਲੱਗ ਰਿਹਾ ਜਿਵੇਂ ਅੰਮ੍ਰਿਤ ਮੂੰਹ ਦੇ ਵਿੱਚ ਚਲਾ ਗਿਆ ਹੋਵੇ, ਇੰਨਾ ਸਵਾਦ ਪ੍ਰਸ਼ਾਦਾ। ਤ੍ਰਿਪਤ ਹੋ ਗਏ ਭਾਈ ਮਰਦਾਨਾ ਜੀ। ਹੁਣ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਮਰਦਾਨਿਆ, ਇਹ ਭਾਈ ਲਾਲੋ ਜਿਹੜਾ ਇਹ ਬਹੁਤ ਨੇਕ ਤੇ ਪਵਿੱਤਰ ਮਨ ਦਾ ਮਾਲਕ ਹੈ, ਇਹਦੀ ਜਿਹੜੀ ਕਿਰਤ ਕਮਾਈ ਹੈ ਬਹੁਤ ਸੁੱਚੀ ਹੈ, ਇਸ ਕਰਕੇ ਤੇ ਇਸ ਪ੍ਰਸ਼ਾਦੇ ਦਾ ਜਿਹੜਾ ਆਨੰਦ ਹੈ ਉਹ ਦੁੱਧ ਵਰਗਾ ਹੈ, ਅੰਮ੍ਰਿਤ ਵਰਗਾ ਹੈ। ਭਾਈ ਲਾਲੋ ਜੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕਦੇ ਨੇ। ਗੁਰੂ ਪਾਤਸ਼ਾਹ ਜੀ ਆਪਣਾ ਹੱਥ ਭਾਈ ਲਾਲੋ ਜੀ ਦੇ ਸਿਰ ਤੇ ਰੱਖ ਦਿੰਦੇ ਨੇ ਤੇ ਕਹਿੰਦੇ ਨੇ, ਨਾਂ ਦਾ ਲਾਲੋ ਸੱਚਮੁੱਚ ਲਾਲੋ ਲਾਲ ਕਰਕੇ ਰੱਖਤਾ ਮੇਰੇ ਗੁਰੂ ਨੇ, ਸਿਰ ਤੇ ਹੱਥ ਧਰ ਕੇ ਉਹਦਾ ਅੰਦਰਲਾ ਰੰਗ ਦਿੱਤਾ। ਤੇ ਗੁਰੂ ਪਾਤਸ਼ਾਹ ਕਹਿੰਦੇ ਆ, ਲਾਲੋ, ਅੱਜ ਤੱਕ ਤੂੰ ਕਿੱਲੇ ਘੜੇ ਆ, ਅੱਜ ਤੋਂ ਤੂੰ ਲੋਕਾਂ ਦੇ, ਇਨਸਾਨਾਂ ਦੇ ਜੀਵਨ ਘੜਿਆ ਕਰੇਗਾ। ਤੇ ਉਧਰ ਜਦੋਂ ਮਲਕ ਭਾਗੋ ਨੂੰ ਪਤਾ ਲੱਗਦਾ ਕਿ ਗੁਰੂ ਜੀ ਨੇ ਮਲਕ ਭਾਗੋ ਦੇ 36 ਪਦਾਰਥਾਂ ਨੂੰ ਖਾਣ ਤੋਂ ਨਾ ਕਰ ਦਿੱਤੀ, ਉਹਨਾਂ ਨੂੰ ਉਚੇਚੇ ਤੌਰ ਤੇ ਬੁਲਾਉਣ ਆਏ ਮਲਕ ਭਾਗੋ ਦੇ ਦੂਤਾਂ ਨੂੰ ਇਹ ਕਹਿ ਕੇ ਭੇਜ ਦਿੱਤਾ ਗੁਰੂ ਪਾਤਸ਼ਾਹ ਨੇ ਕਿ ਮੈਨੂੰ ਕਿਸੇ ਬ੍ਰਹਮ ਭੋਜ ਦੀ ਜ਼ਰੂਰਤ ਨਹੀਂ। ਉਹਨੇ ਇੱਕ ਦੋ ਵਾਰੀ ਹੋਰ ਆਪਣੇ ਬੰਦੇ ਭੇਜੇ ਤਾਂ ਅਖੀਰ ਗੁਰੂ ਪਾਤਸ਼ਾਹ ਨੇ ਕਿਹਾ ਕਿ ਮਲਕ ਭਾਗੋ ਦੇ ਜਿਹੜੇ ਭੋਜ ਆ ਨਾ, ਉਹਦੇ ਵਿੱਚ ਮੈਨੂੰ ਖੂਨ ਦੀ ਬੋ ਆਉਂਦੀ ਹੈ, ਮੈਨੂੰ ਲਾਲੋ ਦੇ ਸੁੱਕੇ ਟੁੱਕੜ ਚੰਗੇ ਨੇ ਮਲਕ ਭਾਗੋ ਦੇ ਲਹੂ ਭਿੱਜੇ ਪਦਾਰਥਾਂ ਨਾਲੋਂ। ਤਾਂ ਮਲਕ ਭਾਗੋ ਨੂੰ ਬਹੁਤ ਕ੍ਰੋਧ ਆਇਆ। ਉਹਨੇ ਆਪਣੇ ਨੌਕਰਾਂ ਨੂੰ, ਆਪਣੇ ਬੰਦਿਆਂ ਨੂੰ ਆਦੇਸ਼ ਦਿੱਤਾ ਕਿ ਕਿਸੇ ਵੀ ਢੰਗ ਨਾਲ ਗੁਰੂ ਨਾਨਕ ਨੂੰ ਤੁਸੀਂ ਬ੍ਰਹਮ ਭੋਜ ਤੇ ਲੈ ਕੇ ਆਓ, ਉਹਨੂੰ ਦੱਸੋ ਕਿ ਮੈਂ ਉਹਨਾਂ ਨੂੰ ਸੱਦਿਆ ਹੈ ਤੇ ਕਿਸੇ ਵੀ ਢੰਗ ਨਾਲ ਇੱਥੇ ਪਹੁੰਚਾਓ। ਉਹ ਗੁਰੂ ਪਾਤਸ਼ਾਹ ਜੀ ਨੂੰ ਲੈ ਕੇ ਆਉਂਦੇ ਨੇ ਜੀ।
ਉਹ ਕਹਿੰਦਾ ਵੀ ਮੈਨੂੰ ਦੱਸੋ ਕਿਵੇਂ ਮੇਰੇ ਪਕਵਾਨ ਨੂੰ ਤੁਸੀਂ ਲਹੂ ਭਿੱਜਿਆ ਕਹਿ ਦਿੱਤਾ। ਜਦੋਂ ਗੁਰੂ ਜੀ ਨੂੰ ਇਹ ਸੁਨੇਹਾ ਮਿਲਿਆ, ਭਾਈ ਲਾਲੋ ਤੇ ਆਪਣੇ ਹੋਰ ਜਿਹੜੇ ਸੈਂਕੜੇ ਸ਼ਰਧਾਲੂ ਨੂੰ ਲੈ ਕੇ ਗੁਰੂ ਸਾਹਿਬ ਕਹਿੰਦੇ ਚਲੋ ਮੈਂ ਚੱਲਦਾ ਤੁਹਾਡੇ ਨਾਲ, ਜੇ ਇੰਨਾ ਹੀ ਮਲਕ ਭਾਗੋ ਮਿਲਣਾ ਚਾਹੁੰਦਾ ਸਾਨੂੰ। ਮਲਕ ਭਾਗੋ ਦੇ ਬ੍ਰਹਮ ਭੋਜ ਵਾਲੀ ਥਾਂ ਤੇ ਉਹ ਪੁੱਜ ਜਾਂਦੇ ਨੇ ਜੀ। ਮਲਕ ਭਾਗੋ ਨੇ ਬੜੇ ਆਦਰ ਮਾਣ ਨਾਲ ਪਹਿਲਾਂ ਤਾਂ ਗੁਰੂ ਜੀ ਨੂੰ ਬੈਠਣ ਲਈ ਕਿਹਾ, ਖੁਸ਼ ਹੋ ਗਿਆ ਵੀ ਗੁਰੂ ਪਾਤਸ਼ਾਹ ਆਏ ਨੇ, ਇਹ ਹੁਣ ਛਕਣਗੇ ਪ੍ਰਸ਼ਾਦਾ। ਪਰ ਗੁਰੂ ਜੀ ਨੇ ਤਾਂ ਮਲਕ ਭਾਗੋ ਨੂੰ ਕਿਹਾ ਕਿ ਅਸੀਂ ਭੋਜਨ ਨਹੀਂ ਛਕਣਾ, ਬਲਕਿ ਤੁਹਾਡੇ ਹੁਕਮ ਦੀ ਪਾਲਣਾ ਕਰਨ ਵਾਸਤੇ ਅਸੀਂ ਆਏ ਹਾਂ। ਫਿਰ ਮਲਕ ਭਾਗੋ ਗੁੱਸੇ ਵਿੱਚ ਆ ਗਿਆ ਤੇ ਉਹਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਮੇਰੇ ਪਕਵਾਨ ਨੂੰ ਲਹੂ ਭਿੱਜਾ ਕਿਹਾ, ਜਦ ਕਿ ਇਹਦੀ ਤਿਆਰੀ ਲਈ ਮੈਂ ਕਈ ਮਣ ਘਿਓ ਲਾ ਦਿੱਤਾ। ਗੁਰੂ ਜੀ ਕਹਿੰਦੇ ਫਿਰ ਵੀ ਜਲਾਲ ਵਿੱਚ ਆ ਕੇ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੂੰ ਕੋਈ ਕਮੀ ਨਹੀਂ ਛੱਡੀ ਇਹਨੂੰ ਸਵਾਦ ਬਣਾਉਣ ਲਈ, ਪਰ ਇਹ ਤੇਰੇ ਦਸਾਂ ਨੋਹਾਂ ਦੀ ਕਿਰਤ ਨਹੀਂ, ਇਹ ਗਰੀਬਾਂ ਦੇ ਲਹੂ ਨੂੰ ਚੂਸ ਕੇ ਬਣਾਈ ਗਈ ਤੇਰੀ ਬ੍ਰਹਮ ਭੋਜ ਦੀ ਸੇਵਾ ਸਾਡੇ ਲਈ ਵਿਅਰਥ ਹੈ। ਲਹੂ ਦੇ ਘੁੱਟਾਂ ਨਾਲੋਂ ਕੋਈ ਘੱਟ ਨਹੀਂ ਤੇਰੇ ਪ੍ਰਸ਼ਾਦੇ ਦੀ ਇੱਕ ਇੱਕ ਬੁਰਕੀ। ਇਸ ਲਈ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਤੁਹਾਡੇ ਘਿਓ ਦੇ ਭਿੱਜੇ ਪਦਾਰਥਾਂ ਵਿੱਚ ਲਹੂ ਹੈ ਤੇ ਕੋਦਰੇ ਦੀ ਰੋਟੀ ਵਿੱਚ ਦੁੱਧ ਜਿਹਾ ਅੰਮ੍ਰਿਤ ਹੈ। ਮਲਕ ਭਾਗੋ ਨੇ ਇਹ ਗੱਲ ਸੁਣ ਕੇ ਤੜਕੇ ਕਿਹਾ ਕਿ ਜਾਂ ਤਾਂ ਇਹ ਗੱਲ ਸਾਬਤ ਕਰੋ ਜਾਂ ਫਿਰ ਇਹ ਜਿਹੜਾ ਬ੍ਰਹਮ ਭੋਜ ਤੁਹਾਨੂੰ ਛਕਣਾ ਪਏਗਾ। ਗੁਰੂ ਜੀ ਨੇ ਕਿਹਾ ਕਿ ਜੇ ਤੁਸੀਂ ਅੱਖੀਂ ਵੇਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕਰੋ, ਮੈਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਤੁਸੀਂ ਪਹਿਲਾਂ ਭਾਈ ਲਾਲੋ ਜੀ ਦੇ ਘਰ ਦੀਆਂ ਸੁੱਕੀਆਂ ਰੋਟੀਆਂ ਮੰਗਾਓ। ਉੱਥੋਂ ਕਹਿੰਦੇ ਆ ਭਾਈ ਲਾਲੋ ਜੀ ਦੇ ਘਰੋਂ ਕੋਧਰੇ ਦੀਆਂ ਰੋਟੀਆਂ ਮੰਗਾਈਆਂ ਗਈਆਂ। ਮਲਕ ਭਾਗੋ ਦੇ ਵਧੀਆ ਪਕਵਾਨ ਵੀ ਇੱਕ ਚਾਂਦੀ ਦੇ ਥਾਲ ਵਿੱਚ ਪਾ ਕੇ ਪਰੋਸੇ ਗਏ ਗੁਰੂ ਪਾਤਸ਼ਾਹ ਜੀ ਦੇ ਅੱਗੇ। ਗੁਰੂ ਜੀ ਨੇ ਇੱਕ ਹੱਥ ਵਿੱਚ ਕੋਧਰੇ ਦੀ ਸੁੱਕੀ ਰੋਟੀ ਲਈ ਤੇ ਦੂਜੇ ਹੱਥ ਵਿੱਚ ਮਲਕ ਭਾਗੋ ਦਾ ਇੱਕ ਮਾਲਪੂੜਾ ਫੜ ਲਿਆ ਜੀ। ਫਿਰ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਦੋਹਾਂ ਹੱਥਾਂ ਨੂੰ ਕੁੱਟਿਆ, ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਸਿੰਮਿਆ ਤੇ ਮਲਕ ਭਾਗੋ ਦੇ ਮਾਲਪੂੜਿਆਂ ਵਿੱਚੋਂ ਲਹੂ ਦੇ ਤੁਪਕੇ ਧਰਤੀ ਤੇ ਡਿੱਗਣ ਲੱਗੇ। ਹੁਣ ਤੱਕ ਇੱਥੇ ਹਜ਼ਾਰਾਂ ਲੋਕਾਂ ਦਾ ਇਕੱਠ ਹੋ ਚੁੱਕਾ ਸੀ ਤੇ ਸਾਰਿਆਂ ਨੇ ਇਹ ਨਜ਼ਾਰਾ ਆਪਣੇ ਅੱਖਾਂ ਨਾਲ ਵੇਖਿਆ, ਕਿਉਂਕਿ ਮੇਰਾ ਗੁਰੂ ਬਹੁਤ ਸਮਰੱਥ ਹੈ, ਗੁਰੂ ਚਾਹੇ ਤਾਂ ਕੁਝ ਵੀ ਕਰ ਸਕਦਾ, ਪਰ ਸੱਚੇ ਪਾਤਸ਼ਾਹ ਗੁਰੂ ਜੀ ਨੇ ਉੱਥੇ ਦੁੱਧ ਦਾ ਦੁੱਧ ਤੇ ਲਹੂ ਦਾ ਲਹੂ ਕੱਢ ਕੇ ਇਹ ਸੱਚਾਈ ਸਾਬਤ ਕਰ ਦਿੱਤੀ ਕਿ ਕਿਹਦੀ ਜਿਹੜੀ ਕਿਰਤ ਹੈ ਉਹ ਸੱਚੀ ਸੁੱਚੀ ਹੈ ਤੇ ਕਿਹਦੀ ਲੋਕਾਂ ਤੇ ਜ਼ਬਰ ਜ਼ੁਲਮ ਕਰਕੇ ਬਣਾਈ ਗਈ ਹੈ।
ਅੱਜ ਤੱਕ ਜਿੰਨੇ ਵੀ ਕੀਰਤੀ ਮਲਕ ਭਾਗੋ ਨੂੰ ਆਪਣੇ ਅਧਿਕਾਰੀ ਮੰਨਦੇ ਸਨ, ਉਹਨੂੰ ਤੁੱਛ ਸਮਝਣ ਲੱਗ ਪਏ ਤੇ ਸਾਰੇ ਸ਼ਹਿਰ ਵਿੱਚ ਗੁਰੂ ਜੀ ਤੇ ਭਾਈ ਲਾਲੋ ਜੀ ਦੀ ਜੈ ਜੈਕਾਰ ਹੋ ਗਈ। ਮਲਕ ਭਾਗੋ ਨੂੰ ਥੂ ਥੂ ਕਰਨ ਲੱਗੇ, ਪਰ ਮਲਕ ਭਾਗੋ ਵੀ ਮਾਨ ਹੁਣ ਜਿਹੜਾ ਉਹਦਾ ਸੀਗਾ ਟੁੱਟ ਚੁੱਕਾ ਸੀ। ਉਹ ਸਮਝ ਗਿਆ ਕਿ ਇਹ ਕੋਈ ਕਮਾਈ ਵਾਲਾ ਤੇ ਸੱਚੀ ਕਿਰਤ ਵਾਲਾ ਗੁਰੂ ਪਿਤਾ ਹੈ। ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਮੈਂ ਕਿੰਨੇ ਕੁ ਪਾਣੀ 'ਚ ਹਾਂ, ਬਲਕਿ ਲੋਕਾਂ ਦੀ ਕਿਰਤ ਨਾਲੋਂ ਉਹਨੂੰ ਲੱਗਿਆ ਕਿ ਮੇਰੀ ਜਿਹੜੀ ਕਿਰਤ ਹੈ ਬਿਲਕੁਲ ਬੇਕਾਰ ਹੈ, ਬਿਲਕੁਲ ਕਹਿ ਲਓ ਨੀਚ ਹੈ। ਇਸ ਲਈ ਉਹਨੂੰ ਇੰਜ ਅਨੁਭਵ ਹੋਇਆ ਜਿਵੇਂ ਸੱਚੇ ਪਰਮਾਤਮਾ ਨੇ ਉਹਨੂੰ ਆਪ ਵੰਗਾਰਿਆ ਹੋਵੇ ਉਹਨਾਂ ਹਜ਼ਾਰਾਂ ਲੋਕਾਂ ਦੇ ਸਾਹਮਣੇ ਜਿਨ੍ਹਾਂ ਨੂੰ ਉਹ ਆਪਣੇ ਕਰਿੰਦੇ ਤੇ ਨੌਕਰ ਸਮਝਦਾ ਸੀ। ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਜੀ ਨੇ ਉਹਨੂੰ ਆਪਣੇ ਹੱਥਾਂ ਨਾਲ ਉਠਾਇਆ ਤੇ ਸਮਝਾਇਆ ਕਿ ਜੋ ਸੁੱਖ ਤੇ ਸ਼ਾਂਤੀ ਦਸਾਂ ਨੋਹਾਂ ਦੀ ਕਿਰਤ ਵਿੱਚ ਹੈ ਮਲਕ ਭਾਗੋ, ਉਹ ਹੋਰ ਕਿਤੇ ਨਹੀਂ, ਤੇ ਬ੍ਰਹਮ ਭੋਜ ਕਰਵਾਉਣ ਨਾਲ ਕੇਵਲ ਆਪਣੀ ਹਉਮੈ ਨੂੰ ਹੀ ਪੱਠੇ ਪੈਂਦੇ ਨੇ, ਇਸ ਨਾਲ ਆਪਣੇ ਜੀਵਨ ਦਾ ਕਿਸੇ ਪ੍ਰਕਾਰ ਦਾ ਕਲਿਆਣ ਨਹੀਂ ਹੁੰਦਾ। ਮਲਕ ਭਾਗੋ ਕੀ ਹੁਣ ਸਾਰਾ ਸ਼ਹਿਰ ਹੀ ਗੁਰੂ ਪਾਤਸ਼ਾਹ ਦਾ ਸ਼ਰਧਾਲੂ ਹੋ ਗਿਆ, ਗੁਰੂ ਪਾਤਸ਼ਾਹ ਦਾ ਜਿਹੜਾ ਕਹਿ ਲਓ ਸੇਵਕ ਬਣ ਗਿਆ। ਹੁਣ ਰੋਜ਼ ਭਾਈ ਲਾਲੋ ਦੇ ਘਰ ਦੇ ਸਾਹਮਣੇ ਸਤਸੰਗ ਹੁੰਦਾ, ਕਿਉਂਕਿ ਇਸ ਘਟਨਾ ਤੋਂ ਬਾਅਦ ਸ਼ਾਇਦ ਤੁਹਾਨੂੰ ਨਹੀਂ ਪਤਾ, ਗੁਰੂ ਪਾਤਸ਼ਾਹ ਜੀ ਲਾਲੋ ਜੀ ਦੇ ਘਰ ਟਿਕਾ ਕਰਦੇ ਨੇ, ਕਈ ਦਿਨਾਂ ਤੱਕ ਉੱਥੇ ਰਹਿੰਦੇ ਨੇ ਤੇ ਭਾਈ ਲਾਲੋ ਜੀ ਨੂੰ ਗੁਰੂ ਪਾਤਸ਼ਾਹ ਜੀ ਤਲਵੰਡੀ ਭੇਜਦੇ ਨੇ, ਇਹ ਕਹਿ ਕੇ ਕਿ ਲਾਲੋ, ਤਲਵੰਡੀ ਦੇ ਵਿੱਚ ਕੁਝ ਵਾਪਰਨ ਵਾਲਾ ਹੈ, ਤੁਸੀਂ ਉੱਥੇ ਚਲੇ ਜਾਓ। ਤੇ ਉਹਨਾਂ ਨੂੰ ਮੰਜੀ ਸਾਹਿਬ ਦੇ ਦਿੰਦੇ ਨੇ ਧਰਮ ਪ੍ਰਚਾਰ ਕਰਨ ਲਈ, ਲੋਕਾਂ ਦੇ ਜੀਵਨ ਬਣਾਉਣ ਲਈ ਤੇ ਘੜਨ ਲਈ। ਤੇ ਗੁਰੂ ਪਾਤਸ਼ਾਹ ਜੀ ਫਿਰ ਆਪ ਭਾਈ ਲਾਲੋ ਜੀ ਦੇ ਘਰ ਰਹਿੰਦੇ ਨੇ, ਰੋਜ਼ ਉੱਥੇ ਸਤਸੰਗ ਹੁੰਦਾ। ਹਜ਼ਾਰਾਂ ਲੋਕ ਗੁਰੂ ਸਾਹਿਬ ਦਾ ਸਤਸੰਗ ਸੁਣਨ ਵਾਸਤੇ ਨੇਮਬੱਧ ਆਉਂਦੇ ਨੇ। ਛੋਟੇ ਬੱਚੇ ਵੀ ਜਦੋਂ ਗੁਰੂ ਜੀ ਦੀ ਮਿੱਠੀ ਆਵਾਜ਼ ਸੁਣਦੇ ਨੇ ਤਾਂ ਕੀਲੇ ਜਾਂਦੇ ਨੇ। ਉਹ ਵੀ ਹੁਣ ਆਪਣੀਆਂ ਸਾਰੀਆਂ ਖੇਡਾਂ ਭੁੱਲ ਕੇ ਕੀਰਤਨ ਸੁਣਨ ਦੇ ਆਦੀ ਹੋ ਗਏ ਸਨ। ਤੇ ਮਲਕ ਭਾਗੋ ਵੀ ਗੁਰੂ ਜੀ ਦਾ ਸਿੱਖ ਬਣਿਆ। ਗੁਰੂ ਜੀ ਨੇ ਉਹਨੂੰ ਉਪਦੇਸ਼ ਦਿੱਤਾ ਕਿ ਸਦਾ ਸੱਚ ਬੋਲਣਾ ਚਾਹੀਦਾ ਹੈ ਤੇ ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਹੈ। ਇਨਸਾਨ ਜਾਤ ਬਰਾਦਰੀ ਕਰਕੇ ਉੱਚਾ ਨਹੀਂ ਹੁੰਦਾ, ਬਲਕਿ ਆਪਣੇ ਕਰਮਾਂ ਕਰਕੇ ਉੱਚਾ ਤੇ ਸੁੱਚਾ ਹੁੰਦਾ ਹੈ। ਸੋ ਇਸ ਪ੍ਰਕਾਰ ਗੁਰੂ ਪਾਤਸ਼ਾਹ ਜੀ ਨੇ ਭਾਈ ਲਾਲੋ ਜੀ ਦਾ ਮਾਣ ਵਧਾਇਆ, ਬਖਸ਼ਿਸ਼ ਕੀਤੀ ਉਹਨਾਂ ਤੇ, ਤੇ ਮਲਕ ਭਾਗੋ ਦਾ ਜਿਹੜਾ ਅਭਿਮਾਨ ਸੀ, ਜਿਹੜੀ ਉਹਦੀ ਝੂਠੀ ਹਉਮੈ ਤੇ ਤਸ਼ੱਦਦ ਸੀ, ਉਹਨੂੰ ਖਤਮ ਕੀਤਾ। ਅਸੀਂ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਇਹ ਸਾਖੀ ਹੈ ਤੁਹਾਨੂੰ ਬਹੁਤ ਕੁਝ ਸਿਖਾ ਕੇ ਗਈ ਹੋਊਗੀ ਤੇ ਗੁਰੂ ਪਾਤਸ਼ਾਹ ਜੀ ਦੀਆਂ ਸਿਖਾਈਆਂ ਹੋਈਆਂ ਗੱਲਾਂ ਨਾਲ ਤੁਹਾਡਾ ਵੀ ਜੀਵਨ ਸਵਰ ਜਾਏਗਾ।
ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।